ਤਾਂ ਪੰਜਾਬ ਸਰਕਾਰ ਦੇ ਵੱਲੋਂ ਵੀ rajvir jawanda ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਮੌਨ ਵਰਤ ਰੱਖ ਕੇ rajvir jawanda ਨੂੰ ਸ਼ਰਧਾਂਜਲੀ ਦਿੱਤੀ ਗਈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪ੍ਰੈਸ ਕਾਨਫਰੰਸ ਹਰਪਾਲ ਸਿੰਘ ਚੀਮਾ ਦੀ, ਪਰ ਉਸ ਤੋਂ ਪਹਿਲਾਂ ਮੌਨ ਵਰਤ ਧਾਰਿਆ ਗਿਆ ਹੈ। ਤਾਂ ਇਸ ਵੇਲੇ ਸੋਗ ਦੀ ਲਹਿਰ ਹੈ, ਗਮਗੀਨ ਮਾਹੌਲ ਹੈ, ਕਿਉਂਕਿ rajvir jawanda ਬੇਵਕਤੀ ਮੌਤ, ਕਿਉਂਕਿ ਜਿਸ ਢੰਗ ਦੇ ਨਾਲ rajvir jawanda ਦਾ ਇਸ ਦੁਨੀਆ ਤੋਂ ਜਾਣਾ ਅਤੇ ਉਸ ਦੇ ਪਰਿਵਾਰ ਦੇ ਲਈ ਇੱਕ ਅਸਹਿ ਤੇ ਅਕਹਿ ਦੁੱਖ ਹੈ। ਹਾਲਾਂਕਿ ਦੁਆਵਾਂ ਦਾ ਦੌਰ ਚੱਲਿਆ, ਪਰ ਇਸ ਦੇ ਬਾਵਜੂਦ ਜੋ ਹੋਣੀ ਨੂੰ ਮਨਜ਼ੂਰ ਸੀ ਉਹੀ ਹੋਇਆ ਤੇ rajvir jawanda ਦਾ ਦੇਹਾਂਤ ਹੋ ਗਿਆ। ਪਰ ਹੁਣ ਇਸ ਵੇਲੇ ਤਸਵੀਰਾਂ ਅਸੀਂ ਤੁਹਾਨੂੰ ਫੇਜ਼ ਛੇ ਮੋਹਾਲੀ ਤੋਂ ਦਿਖਾ ਰਹੇ ਹਾਂ। ਸਰਕਾਰੀ ਹਸਪੀਟਲ ਹੈ ਜਿੱਥੇ rajvir jawanda ਦੀ ਮ੍ਰਿਤਕ ਦੇਹ ਦਾ postmortem ਹੋ ਰਿਹਾ ਹੈ ਤੇ postmortem ਤੋਂ ਬਾਅਦ ਉਹਨਾਂ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਜੱਦੀ ਪਿੰਡ ਪੋਨਾ ਲਿਜਾਇਆ ਜਾਣਾ ਹੈ। ਤੇ ਦੂਜੀ ਤਸਵੀਰ ਦੇ ਵਿੱਚ ਪਿੰਡ ਪੋਨਾ ਜਗਰਾਉਂ ਤੋਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਤੇ ਉਹਨਾਂ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ ਪਹੁੰਚੇ ਹੋਏ ਨੇ ਤੇ ਮ੍ਰਿਤਕ ਦੇਹ ਨੂੰ ਰੱਖਿਆ ਜਾਵੇਗਾ ਤੇ ਕੱਲ੍ਹ ਨੂੰ ਗਿਆਰਾਂ ਵਜੇ ਦੇ ਕਰੀਬ ਅੰਤਿਮ ਸੰਸਕਾਰ ਪਿੰਡ ਪੋਨਾ ਦੇ ਵਿੱਚ ਹੀ ਹੋਣਾ ਹੈ। ਤੇ rajvir jawanda ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਬਹੁਤ ਸਾਰੇ ਗੀਤ ਉਹਨਾਂ ਦੇ, ਬਹੁਤ ਚਰਚਿਤ ਗੀਤ, ਬਹੁਤ ਹਿੱਟ ਗੀਤ rajvir jawanda ਨੇ ਆਪਣੇ ਕੁਝ ਸਮੇਂ ਦੇ ਵਿੱਚ ਦਿੱਤੇ। ਬਹੁਤ ਸਟਰਗਲ ਕੀਤੀ rajvir jawanda ਨੇ, ਸੰਘਰਸ਼ ਕੀਤਾ ਇੱਥੋਂ ਤੱਕ ਪਹੁੰਚਣ ਦੇ ਲਈ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਲਗਾਤਾਰ ਉਹ ਕੋਸ਼ਿਸ਼ਾਂ ਕਰਦੇ ਰਹੇ, ਵੱਖ-ਵੱਖ, ਚਾਹੇ ਉਹ ਯੂਥ ਫੈਸਟ ਹੋਣ ਜਾਂ ਉਹਨਾਂ ਦੇ ਵੱਲੋਂ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ ਗਿਆ ਲਗਾਤਾਰ। ਤੇ rajvir jawanda ਦੇ ਜਿਹੜੇ ਗੀਤ ਨੇ ਬਹੁਤ ਹੀ ਸੱਭਿਆਚਾਰਕ ਗੀਤ, ਕਦੇ ਕੰਟਰੋਵਰਸੀ ਦੇ ਵਿੱਚ ਨਹੀਂ ਰਹੇ। rajvir jawanda ਆਪਣੇ ਸਾਥੀ ਕਲਾਕਾਰਾਂ ਦੇ ਨਾਲ ਵੀ ਉਹਨਾਂ ਦਾ ਪਿਆਰ ਸਾਹਮਣੇ ਆਉਂਦਾ ਏ ਤੇ ਕਦੇ ਵੀ ਉਹਨਾਂ ਦੇ ਵੱਲੋਂ ਕਿਸੇ ਬਾਰੇ ਕੋਈ ਮਾੜੀ ਟਿੱਪਣੀ ਕਦੇ ਵੀ ਕਿਤੇ ਨਹੀਂ ਦੇਖੀ ਗਈ। ਤੇ ਜਿਹੜਾ rajvir jawanda ਦਾ ਆਪਸੀ ਪਿਆਰ ਹੈ ਉਹ ਇਸ ਗੱਲ ਨੂੰ ਵੀ ਦਰਸਾਉਂਦਾ ਹੈ ਕਿ ਕਿਵੇਂ ਉਹ ਜਿਸ ਦਿਨ ਤੋਂ ਇਹ ਹਾਦਸਾ ਹੋਇਆ, ਜਿਸ ਦਿਨ ਤੋਂ rajvir jawanda ਹਸਪੀਟਲ ਦੇ ਵਿੱਚ ਸੀ, ਉਦੋਂ ਤੋਂ ਹੀ ਪੰਜਾਬ ਦੇ ਪ੍ਰਮੁੱਖ ਕਲਾਕਾਰ rajvir jawanda ਦੀ ਸਿਹਤ ਦਾ ਹਾਲ ਚਾਲ ਜਾਣਨ ਲਈ ਹਸਪੀਟਲ ਜਾਂਦੇ ਰਹੇ, ਪਰਿਵਾਰ ਦਾ ਢਾਰਸ ਬਣਾਉਂਦੇ ਰਹੇ। ਚਾਹੇ ਉਹ ਕੰਵਰ ਗਰੇਵਾਲ ਹੋਣ, ਹਰਫ ਚੀਮਾ ਹੋਣ, ਕੁਲਵਿੰਦਰ ਬਿੱਲਾ ਹੋਣ, ਰੇਸ਼ਮ ਅਨਮੋਲ ਹੋਣ, ਗਿੱਪੀ ਗਰੇਵਾਲ ਹੋਣ, ਹੋਰ ਬਹੁਤ ਸਾਰੇ ਕਲਾਕਾਰ। ਇਸ ਤੋਂ ਬਿਨਾਂ ਜੇ ਸਿਆਸਤਦਾਨਾਂ ਦੀ ਗੱਲ ਕੀਤੀ ਜਾਵੇ ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਖੁਦ ਸਿਹਤ ਦਾ ਹਾਲ ਜਾਣਨ ਪਹੁੰਚੇ, ਸੁਖਬੀਰ ਸਿੰਘ ਬਾਦਲ, ਰਾਜਾ ਵੜਿੰਗ, ਤਮਾਮ ਗੁਰਜੀਤ ਔਜਲਾ, ਹੋਰ ਬਹੁਤ ਸਾਰੇ ਜਿਹੜੇ ਆਗੂ ਨੇ, ਸਿਆਸਤਦਾਨ ਨੇ, ਸਮਾਜਿਕ ਆਗੂ ਨੇ, ਉਹ ਵੀ ਇੱਥੇ ਪਹੁੰਚਦੇ ਰਹੇ। ਵੱਡੀ ਗਿਣਤੀ ਦੇ ਵਿੱਚ ਲੋਕ ਦੁਆਵਾਂ ਕਰਦੇ ਰਹੇ, ਮਨਕੀਰਤ ਔਲਖ ਪਹੁੰਚਦੇ ਰਹੇ। ਪਰ ਅੱਜ rajvir jawanda ਇਸ ਹੱਸਦੇ ਵਸਦੇ ਪਰਿਵਾਰ ਨੂੰ ਰਵਾ ਕੇ ਚਲਾ ਗਿਆ ਏ। ਬੱਚੇ ਨੇ ਦੋ rajvir jawanda ਦੇ, ਬੇਟਾ ਬੇਟੀ ਅਤੇ ਇਕਲੌਤਾ ਪੁੱਤਰ ਸੀ rajvir jawanda ਆਪਣੇ ਮਾਪਿਆਂ ਦਾ। ਪਿਤਾ ਜੀ ਪਹਿਲਾਂ ਚਲੇ ਗਏ, ਦੇਹਾਂਤ ਹੋ ਗਿਆ।